ਇੱਕ ਬਾਬਾ ਭੋਲਾ ਬਾਬਾ, ਉਹ ਵਾਟਰ ਬਾਕਸ ਤੇ ਲੱਗਿਆ ਹੋਇਆ ਸੀ ਤਲਵੰਡੀ ਸਾਬੋ ਤੋਂ। ਇੱਥੇ ਕੋਈ ਸਾਡੇ ਭਦੌੜ ਉਹਦੀ ਰਿਸ਼ਤੇਦਾਰੀ ਸੀ, ਪੁਰਾਣੀ ਹੈ ਗੱਲ, 10-12 ਸਾਲ।
ਅੱਛਾ ਜੀ।
ਉਹ ਇੱਥੇ ਚੌਂਕੀ ਲਾਇਆ ਕਰੇ, ਚੌਂਕੀ ਲਾ ਕੇ ਤੇ ਐਂ ਪੁੱਛਾਂ ਕੱਢਿਆ ਕਰੇ, ਉਹਦੇ ਸੰਗਲ ਜੇ ਹੁੰਦੇ ਐਂ ਮਾਰਿਆ ਕਰੇ ਐਂ। ਲੋਕਾਂ ਨੂੰ ਬਹੁਤ ਹੈਰਾਨੀ ਹੁੰਦੀ ਆ ਵੀ ਇਹਦੇ ਤਾਂ ਸੱਟ ਨਹੀਂ ਵੱਜਦੀ, ਆਕੜੇ 'ਚ ਲੋਹੇ ਦੀਆਂ ਇੰਨੀਆਂ ਸੰਗਲੀਆਂ, ਇਹ ਤਾਂ ਐਂ ਮਾਰਦਾ। ਉਹ ਅਸੀਂ ਵੀ ਮਾਰ ਲੈਂਦੇ ਹਾਂ, ਸਾਨੂੰ ਵੀ ਪਤਾ ਕਿਵੇਂ ਮਾਰਦੇ। ਅਸੀਂ ਤਾਂ ਇਹ ਕਹਿੰਦੇ ਹੁੰਦੇ ਹਾਂ ਵੀ ਅਸੀਂ 5 ਲੱਖ ਦੇਵਾਂਗੇ, ਸਾਨੂੰ 3 ਵਾਰੀ ਮਾਰ ਲੈਣ ਦਿਓ ਅਗਲੇ ਦੇ, ਸੱਟ ਨਾ ਵੱਜੇ ਉਹਦੇ।
ਅੱਛਾ, ਬਾਬਾ ਤੁਹਾਡੇ ਹੱਥ ਫੜਾਵੇ, ਬਾਬਾ ਤੁਹਾਨੂੰ ਫੜਾਵੇ, ਤੁਸੀਂ ਮਾਰੋ।
ਚਲੋ ਉਹ ਗੱਲ ਅੱਡ ਆ। ਅਸੀਂ ਗਏ, ਪਹਿਲਾਂ ਅਸੀਂ ਕੀ ਕਰਦੇ ਹਾਂ, ਪਹਿਲਾਂ ਅਸੀਂ ਦੇਖਦੇ ਹਾਂ ਵੀ ਇਹਦਾ ਤਰੀਕਾ ਕੀ ਹੈ। ਗਏ, ਜਾ ਕੇ ਬੈਠੇ, ਤੇ ਕਿਉਂਕਿ ਜਦੋਂ ਬੰਦਾ ਨਵੇਂ ਥਾਂ ਚੌਂਕੀ ਜਾ ਕੇ ਲਾਉਂਦਾ ਤਾਂ ਓਨੇ ਉਹਦੇ ਪੱਕੇ ਏਜੰਟ ਉੱਥੇ ਨਹੀਂ ਹੁੰਦੇ, ਕਈ ਬੰਦੇ ਨਵੇਂ ਵੀ ਆ ਜਾਂਦੇ ਜਿਨ੍ਹਾਂ ਨਾਲ ਉਹਦੇ ਏਜੰਟਾਂ ਦਾ ਕੋਈ ਤਾਲਮੇਲ ਨਹੀਂ ਹੁੰਦਾ, ਲਿਆਂਦੇ ਨਹੀਂ ਹੁੰਦੇ।
ਹੂੰ
ਆਲੇ ਦੁਆਲੇ ਪ੍ਰਚਾਰ ਹੋ ਗਿਆ ਜੀ ਉੱਥੇ ਫਲਾਣੇ ਦਿਨ ਚੌਂਕੀ ਲਾਉਣ ਆਉਂਦਾ ਬਾਬਾ ਤਲਵੰਡੀ ਸਾਬੋ ਵਾਲਾ, ਆਪਾਂ ਵੀ ਕਣ ਪਾਵਾਂਗੇ। ਬੈਠੇ ਅਸੀਂ ਵੀ ਜਾ ਕੇ ਬਹਿ ਗਏ। ਹੁਣ ਜਿਹੜੇ ਸਾਡੇ ਲੋਕਲ ਇੱਥੋਂ ਦੇ ਸੀ ਉਹ ਤਾਂ ਜਾਣਦੇ ਸੀ ਵੀ ਅੱਜ ਕੁਛ ਹੋਊਗਾ, ਇਹ ਆ ਗਏ, ਕਿਉਂਕਿ ਨੋ ਨਾ ਹੁਣ।
ਹੂੰ
ਅਸੀਂ ਬਹਿ ਗਏ, ਅਸੀਂ ਕੁਛ ਨਹੀਂ ਕੀਤਾ ਸੀ। ਕਹਿੰਦਾ ਵੀ ਖੜੀ ਹੋ ਜੇ ਉਹ ਔਰਤ, ਉਹਨੂੰ ਕੋਈ ਪਤਾ ਨਹੀਂ ਹਜੇ ਵੀ ਅਸੀਂ ਵੀ ਬੈਠੇ ਹਾਂ। ਉਹ ਔਰਤ ਖੜੀ ਹੋ ਜੇ ਜਿਹੜੀ ਪਤੀ ਤੋਂ ਦੁਖੀ ਹੈ। 6 ਖੜੀਆਂ ਹੋ ਗਈਆਂ, 6 ਔਰਤਾਂ।
ਬਾਬਾ ਕਨਫਿਊਜ਼।
ਹੁਣ ਉਹਨੇ ਛਾਂਟਣਾ, ਕਿਵੇਂ ਛਾਂਟਦਾ? ਕਹਿੰਦਾ ਵੀ ਨਹੀਂ, ਜਿਹੜੇ ਪਤੀ ਦੀ ਸ਼ਰਾਬ ਤੋਂ ਦੁਖੀ ਹੈ। 3 ਰਹਿ ਗਈਆਂ। ਫਿਰ ਹੁਣ ਤਿੰਨਾਂ ਦਾ ਕਾਰਨ ਇੱਕੋ ਹੀ ਹੈ, ਪਤੀ ਤੋਂ ਦੁਖੀ ਹੈ। ਜਿਹਦਾ ਪਤੀ ਸ਼ਰਾਬ ਪੀ ਕੇ ਕੁੱਟਦਾ ਵੀ ਹੈ, ਇੱਕ ਰਹਿ ਗਈ।
ਹੂੰ ਛਾਂਟ ਲਈ,
ਛਾਂਟ ਲਿਆ ਨਾ, ਸਹੀ ਛਾਂਟ ਲਿਆ ਨਾ। ਚਲੋ ਜੀ, ਕਰਦੇ ਕਰਾਉਂਦੇ ਉਹਨਾਂ ਵਾਲਾ ਨਿਬੇੜਤਾ, ਤੂੰ ਐਂ ਕਰ ਲਾ, ਐਂ ਕਰ ਲਾ। ਅਗਲੀ ਪੁੱਛ ਕੱਢਦਾ, ਭਾਈ ਉਹ ਬੁੜੀ ਖੜੀ ਹੋ ਜੇ ਜਿਹਦਾ ਘਰ ਗੁਰਦੇਵ ਕੇ ਘਰ ਨਾਲ ਲੱਗਦਾ। ਹੁਣ ਵੀ ਗੁਰਦੇਵ ਕੇ ਘਰ ਨਾਲ ਘਰ ਲੱਗਦਾ ਤਾਂ ਉਹਨਾਂ ਦੇ ਘਰ ਦਾ ਕਿਉਂ ਨਹੀਂ ਦੱਸਿਆ ਜਾ ਰਿਹਾ ਵੀ ਫਲਾਣਿਆਂ ਦੀ ਬੁੜੀ ਖੜੀ ਹੋ ਜੇ? ਕਾਰਨ ਕੀ ਹੈ ਵੀ ਉਹਦੇ ਏਜੰਟ ਨੇ ਉਹਨੂੰ ਦੱਸਤਾ ਵੀ ਮੈਨੂੰ ਇਹਦੇ ਘਰ ਵਾਲੇ ਦਾ ਨਾਂ ਤਾਂ ਨਹੀਂ ਪਤਾ, ਪਰ ਇਹਨਾਂ ਦਾ ਘਰ ਉਹਨਾਂ ਦੇ ਨਾਲ ਆ, ਗੁਆਂਢੀਆਂ ਨਾਲ ਲੱਗਦਾ।
ਗੁਆਂਢੀਆਂ ਦਾ ਪਤਾ।
ਇਦੋਂ ਵੀ ਗਾਹਾਂ ਜਿਹੜੀ ਸਤਨਾਮ ਸਿੰਘ ਚੰਗਿਆੜਾ ਹੋਇਆ, ਉਹਦਾ ਪਿੱਛਾ ਭਦੌੜ ਨਾਲ ਸੀ, ਇੱਥੋਂ ਦੀ ਹਿਸਾਬ ਕਿਤਾਬ 'ਚ ਸੀ, ਪਰ ਉਹ ਲੁਧਿਆਣੇ ਜਾ ਕੇ ਉਹਨੇ ਜੁਗਾੜ ਚੰਗਾ ਬਣਾ ਲਿਆ, ਗਾਉਂਦਾ ਵੀ ਰਿਹਾ, ਉਹ ਬਹੁਤ ਮਸ਼ਹੂਰ ਰਿਹਾ।
ਹੂੰ ਲੁਧਿਆਣੇ, ਲੁਧਿਆਣੇ 'ਚ ਬਹੁਤ ਬਹੁਤ ਮਸ਼ਹੂਰ ਰਿਹਾ ਕੇਸ।
ਉਹਨਾਂ ਵੇਲਿਆਂ 'ਚ ਹੁਣ ਵਾਲੇ ਮੋਬਾਈਲ ਤਾਂ ਹੈ ਨਹੀਂ ਸੀ, ਪਰ ਫੈਕਸ ਮਸ਼ੀਨਾਂ ਸੀ।
ਹੂੰ
ਸਾਡੇ ਸੁਖਜੀਤ ਜੀ ਹੁੰਦੇ ਲੁਧਿਆਣੇ, ਉੱਥੇ ਉਹ ਪੰਪ ਆਪਰੇਟਰ ਸੀਗੇ ਅਲਕੜੇ ਪਿੰਡਾਂ ਨਾਲ ਹੀ, ਹੁਣ ਨਹੀਂ ਕਹਿ ਲਓ ਇਸ ਸੰਸਾਰ 'ਚੋਂ ਡੈਥ ਹੋ ਗਈ ਸੀ।
ਇਸ ਦੁਨੀਆ 'ਚ ਨਹੀਂ ਰਹੇ
ਉਹਨੇ ਉਹਦੀ ਪੜਤਾਲ ਕੀਤੀ, ਉਹਨੇ ਕਿਸੇ ਵੀ ਗੇਟ ਦੇ ਉੱਤੇ ਇੱਕ ਬੰਦਾ ਰਿਸੈਪਸ਼ਨ ਵਾਲਾ ਬੈਠਾ, ਉਹਨੇ ਅਗਲੇ ਦਾ ਸਾਰਾ ਕੁਝ ਲਿਖ ਲੈਣਾ, ਉਹਨੇ ਨਹੀਂ ਹਿੱਲਣਾ ਉੱਥੋਂ।
ਵੀ ਕੀ ਲੈ ਗਏ।
ਉਹਦੇ ਸਮਾਨ ਪਿਆ ਟੇਪ ਤੇ, ਉਹਦਾ ਕਰਿਆ ਫੈਕਸ ਚ ਪਾਇਆ, ਚੱਲ ਬਾਬੇ ਕੋਲੇ ਚਲਿਆ ਗਿਆ। ਉੱਥੇ ਫਿਰ ਜਾ ਜਾ ਬੈਠੀ ਜਾਂਦੇ ਆ, ਤੇ ਬਾਬਾ ਫਿਰ ਜਿਹਦਾ ਫੈਕਸ ਵਾਲਾ ਪੱਤਰ ਆ ਗਿਆ ਉਹ ਕੱਢ ਦਿੰਦਾ।